ਅੱਜ CPF ਕਰਮਚਾਰੀ ਯੂਨੀਅਨ ਦੀ ਪੁਰਾਣੀ ਪੈਨਸ਼ਨ ਦੇ ਮੁੱਦੇ ਦੇ ਉੱਤੇ ਸਰਕਾਰ ਨਾਲ ਮੀਟਿੰਗ ਸੀ। ਸੋ ਜਿਹਦੇ ਉੱਤੇ ਪੂਰੇ ਪੰਜਾਬ ਭਰ ਦੇ ਮੁਲਾਜ਼ਮਾਂ ਦੀਆਂ ਆਸਾਂ ਬੱਝੀਆਂ ਹੋਈਆਂ ਸੀ। ਪਰ ਅੱਜ ਜਦੋਂ ਅਸੀਂ ਚੰਡੀਗੜ੍ਹ ਪਹੁੰਚੇ ਤਾਂ ਮੀਟਿੰਗ ਦਾ ਦੌਰ ਚੱਲਿਆ, CM house ਦੇ ਵਿੱਚ ਮੀਟਿੰਗ ਹੋਈ, ਪਰ ਇੱਕ ਗੱਲ ਫਿਰ ਸਾਹਮਣੇ ਆਈ ਕਿ ਕਿਤੇ ਨਾ ਕਿਤੇ ਅਧਿਕਾਰੀਆਂ ਦੀ ਨਲਾਇਕੀ ਕਰਕੇ ਜਿਹੜੀ ਇਹ ਮੀਟਿੰਗ ਏ ਉਹ ਕਿਸੇ ਕਾਰਨ ਸਿਰੇ ਨਹੀਂ ਚੜ੍ਹ ਸਕੀ। ਪਰ ਉਹਦੇ ਵਿੱਚ ਜਿਹੜਾ ਹਾਂ ਪੱਖੀ ਹੁੰਗਾਰਾ ਉਹ ਇਹ ਸੀਗਾ ਕਿ ਜਦੋਂ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕੱਲੀ ਕੱਲੀ ਚੀਜ਼ ਦੇ ਉੱਤੇ ਚਰਚਾ ਹੋਈ, ਤਾਂ ਉਸ ਮੀਟਿੰਗ ਦੇ ਵਿੱਚ ਜਿਹੜਾ ਹਾਂ ਪੱਖੀ ਹੁੰਗਾਰਾ ਉਹ ਇਹ ਸੀਗਾ ਕਿ ਸਰਕਾਰ GPF ਖਾਤੇ ਖੋਲ੍ਹਣ ਦੇ ਲਈ ਆਪਣੀ ਜਿਹੜੀ ਸਹਿਮਤੀ ਏ ਉਹ ਦੇ ਚੁੱਕੀ ਏ। ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ GPF ਖਾਤੇ ਖੋਲ੍ਹਣ ਦੇ ਲਈ ਜਲਦ ਹੀ ਜਿਹੜੀ ਪ੍ਰਕਿਰਿਆ ਜਾਂ ਨੋਟੀਫਿਕੇਸ਼ਨ ਜੋ ਵੀ ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ, ਉਹਦੇ ਲਈ ਉਹਨਾਂ ਨੇ ਸਮੇਂ ਦੀ ਮੰਗ ਕੀਤੀ ਹੈ, ਜਿਸ ਲਈ ਸਰਕਾਰ ਦੇ ਨਾਲ ਅਗਲੀ ਮੀਟਿੰਗ 15 ਤਰੀਕ ਦੀ ਤੈਅ ਹੋਈ ਹੈ, ਜਿਹਦਾ ਪੱਤਰ CM ਦਫ਼ਤਰ ਤੋਂ ਜਾਰੀ ਹੋ ਚੁੱਕਿਆ ਹੈ। ਤੇ ਉਹਦੇ ਨਾਲ ਨਾਲ ਮੀਟਿੰਗ ਦੇ ਵਿੱਚ ਇਹ ਵੀ ਚਰਚਾ ਹੋਈ ਕਿ 15 ਤਰੀਕ ਬਹੁਤ ਦੂਰ ਦਾ ਸਮਾਂ, ਜਿਹੜੀ ਮੀਟਿੰਗ ਹੈ ਉਹ ਸਾਨੂੰ ਜਲਦ ਦਿੱਤੀ ਜਾਵੇ। ਤਾਂ ਜਿਹੜੇ ਉਹਨਾਂ ਦੇ ਅਧਿਕਾਰੀ ਬੈਠੇ ਹੋਏ ਸੀਗੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਅਫੀਸ਼ੀਅਲ ਸਮਾਂ ਇਹ ਤੁਹਾਨੂੰ 15 ਤਰੀਕ ਦਾ ਦੇ ਦਿੱਤਾ ਹੈ, ਪਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ 15 ਤਰੀਕ ਤੋਂ ਪਹਿਲਾਂ ਪਹਿਲਾਂ ਇਸ ਮੁੱਦੇ ਦੇ ਉੱਤੇ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾ ਕੇ, ਕਿਉਂਕਿ ਜਿਹੜਾ ਸਾਡਾ ਪੰਜਾਬ ਸਰਕਾਰ ਨਾਲ ਪੁਰਾਣੀ ਪੈਨਸ਼ਨ ਦਾ ਪੇਚ ਫਸਿਆ ਉਹ ਸਿਰਫ ਤੇ ਸਿਰਫ GPF ਖਾਤਿਆਂ ਤੇ ਹੈ। ਅੱਜ SOP Himachal ਦੇ ਪੈਟਰਨ ਦੇ ਉੱਤੇ ਜਾਰੀ ਹੋ ਜੇ ਤਾਂ ਸਾਡੀ ਅਗਲੀ ਲੜਾਈ ਕੇਂਦਰ ਸਰਕਾਰ ਨਾਲ ਹੋਏਗੀ, ਕਿਉਂਕਿ ਜਿਹੜਾ ਪੈਸੇ ਦਾ ਮਸਲਾ ਹੈ, ਜਿਹੜਾ 17,000 ਕਰੋੜ ਪੰਜਾਬ ਦਾ ਹੈ, ਉਹ ਕੇਂਦਰ ਸਰਕਾਰ ਵੱਲ ਖੜਾ ਹੋਏਗਾ। ਸੋ ਅਸੀਂ ਵੀ ਸਰਕਾਰ ਨੂੰ ਇਹ ਗੱਲ ਕਹੀਏ ਕਿ ਜਲਦ ਤੋਂ ਜਲਦ ਤੁਸੀਂ GPF ਖਾਤੇ ਖੋਲੋ, SOP ਜਾਰੀ ਕਰੋ, ਤਾਂ ਜੋ ਜਿਹੜੀ ਅਗਲੀ ਲੜਾਈ ਦਾ ਮੁੱਢ ਏ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਕੇਂਦਰ ਸਰਕਾਰ ਦੇ ਉੱਤੇ ਪ੍ਰੈਸ਼ਰਾਈਜ਼ ਕੀਤਾ ਜਾਵੇ। ਪਰ ਉਹਦੇ ਨਾਲ ਨਾਲ ਅਸੀਂ ਇੱਕ ਚੇਤਾਵਨੀ ਵੀ ਦਿੱਤੀ ਏ ਕਿ ਜੇਕਰ ਤੁਸੀਂ ਜਲਦ ਤੋਂ ਜਲਦ ਪੁਰਾਣੀ ਪੈਨਸ਼ਨ ਸਕੀਮ ਨੂੰ, ਭਾਵ ਕਿ GPF ਖਾਤੇ ਜਿਹੜਾ ਪੰਜਾਬ ਸਰਕਾਰ ਦੇ ਕਰਨ ਵਾਲਾ ਕੰਮ ਆ, ਉਹ ਤੁਸੀਂ ਨਾ ਕੀਤਾ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ 13 ਦੀਆਂ 13 ਸੀਟਾਂ ਤੇ ਹਾਰ ਦਾ ਸਾਹਮਣਾ ਕਰਨਾ ਪਏਗਾ। ਤੇ ਉਹਦੇ ਨਾਲ ਨਾਲ ਇੱਕ ਸਾਥੀਓ ਜਿਹੜੀ ਹੋਰ ਗੱਲ ਕਰਨ ਵਾਲੀ ਹੈ ਤੁਹਾਡੇ ਨਾਲ, ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੱਲ ਚੱਲੀ, ਅਖਬਾਰਾਂ ਦੇ ਵਿੱਚ ਇੱਕ ਗੱਲ ਚੱਲੀ ਕਿ ਪੰਜਾਬ 'ਚ ਚਾਰ ਧਿਰਾਂ ਪੁਰਾਣੀ ਪੈਨਸ਼ਨ ਵਾਸਤੇ ਲੜ ਰਹੀਆਂ, ਚੋਂ ਤਿੰਨ ਧਿਰਾਂ ਦੀ ਸਹਿਮਤੀ ਬਣ ਗਈ ਤੇ ਸਾਡੀ ਧਿਰ ਨੂੰ ਉਹ 'ਚ ਅਪੀਲ ਕੀਤੀ ਗਈ। ਉਹਦੇ ਲਈ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦੇਣੀ ਚਾਹਨਾ ਕਿ ਜਿਹੜੀ ਉਸ ਸਾਂਝੇ ਫਰੰਟ ਨੂੰ ਤਿਆਰ ਕਰਨ ਦੇ ਲਈ 13 ਜਨਵਰੀ ਦੀ ਮੀਟਿੰਗ ਰੱਖੀ ਗਈ ਸੀ, ਉਹ ਤੋਂ ਪਹਿਲਾਂ ਇੱਕ ਸਾਥੀ ਦਾ ਮੈਨੂੰ ਲਗਾਤਾਰ ਫੋਨ ਆਂਦਾ ਰਿਹਾ, ਉਹਨਾਂ ਨੂੰ ਅਸੀਂ ਆਪਣੀ ਸਹਿਮਤੀ ਵੀ ਦਿੱਤੀ, ਪਰ 13 ਤਰੀਕ ਫਾਈਨਲ ਕਰਨ ਤੋਂ ਪਹਿਲਾਂ ਸਾਡੀ ਧਿਰ ਨਾਲ ਕੋਈ ਸਲਾਹ ਨਹੀਂ ਕੀਤੀ ਗਈ। ਫਿਰ ਵੀ ਸਾਂਝੇ ਘੋਲ ਤੇ ਏਕਤਾ ਨੂੰ ਮੁੱਖ ਰੱਖਦੇ ਹਾਂ ਅਸੀਂ 13 ਤਰੀਕ ਲੋਹੜੀ ਵਾਲੇ ਦਿਨ ਆਪਣਾ ਸਾਥੀ ਨੂੰ ਉੱਥੇ ਭੇਜਿਆ। ਸਾਡੀ ਜਥੇਬੰਦੀ ਦਾ ਨੁਮਾਇੰਦਾ ਉਸ ਮੀਟਿੰਗ 'ਚ ਸ਼ਾਮਲ ਹੋਇਆ ਤੇ ਆਪਣੀ ਹਾਜ਼ਰੀ ਲਗਵਾਈ। ਕਾਫੀ ਹੱਦ ਤੱਕ ਉਸ ਮੀਟਿੰਗ ਦੇ ਵਿੱਚ ਸਾਡੀ ਸਹਿਮਤੀ ਬਣੀ ਤੇ ਅਗਲੇ ਪੜਾਅ ਦੇ ਲਈ ਦੂਜੀ ਮੀਟਿੰਗ ਰੱਖੀ ਜਾਣੀ ਸੀ, ਜਿਹਦੇ ਲਈ ਦੁਬਾਰਾ ਫਿਰ ਸਾਡੀ ਉਹ ਜਿਹੜਾ ਸਾਂਝਾ ਫਰੰਟ ਬਣਿਆ ਏ, ਉਹਦੇ ਇੱਕ ਕਨਵੀਨਰ ਸਾਥੀ ਦੇ ਨਾਲ ਸਾਡੀ ਲਗਾਤਾਰ ਗੱਲਬਾਤ ਹੁੰਦੀ ਰਹੀ। ਪਰ ਉਸ ਤੋਂ ਬਾਅਦ ਜਦੋਂ 26 ਤਰੀਕ ਤੈਅ ਹੋਈ, ਉਹ 26 ਤਰੀਕ ਦਾ ਮੈਸੇਜ ਜਦੋਂ ਮੈਨੂੰ ਭੇਜਿਆ ਗਿਆ ਤਾਂ ਮੈਂ ਉਦੋਂ ਵੀ ਇਹ ਗੱਲ ਕਹੀ ਕਿ ਮੈਂ ਕਿਸੇ ਪ੍ਰੋਗਰਾਮ ਕਰਕੇ, ਜਿਹੜਾ ਕਿ ਸਾਡਾ ਕੌਮੀ ਪੱਧਰ ਤੇ Purani pension bahali ਦਾ ਪ੍ਰੋਗਰਾਮ ਚੱਲ ਰਿਹਾ ਹੈ, ਪੰਜਾਬ ਤੋਂ ਬਾਹਰ, ਪਲੱਸ 26 ਤਰੀਕ ਨੂੰ ਮੇਰੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਡਿਊਟੀ ਲਾਈ ਹੋਈ ਏ, ਸੋ ਕਿਰਪਾ ਕਰਕੇ 26 ਦੀ ਬਜਾਏ ਕਿਸੇ ਹੋਰ ਤਰੀਕ ਨੂੰ ਮੀਟਿੰਗ ਰੱਖ ਲਈ ਜਾਵੇ। ਉਹਦੇ ਨਾਲ ਨਾਲ ਸਾਡੀ ਅੱਜ 29 ਤਰੀਕ ਨੂੰ ਸਰਕਾਰ ਨਾਲ ਮੀਟਿੰਗ ਆ। ਉਦਣ ਹੀ ਅਸੀਂ ਅੱਜ ਆਪਣੀ ਇੱਥੇ ਮੀਟਿੰਗ ਵੀ ਰੱਖੀ ਸੀ ਕੋਰ ਕਮੇਟੀ ਦੀ। ਸੋ 29 ਤੋਂ ਬਾਅਦ ਕੋਈ ਵੀ ਤਰੀਕ, 30, 31, 1, 2, 3, 4, 5, ਕੋਈ ਵੀ ਤਰੀਕ ਤੁਸੀਂ ਰੱਖ ਲਓ, ਸਾਂਝੇ ਫਰੰਟ ਦੀ ਏਕਤਾ ਦੇ ਲਈ ਅਸੀਂ ਹਾਮੀ ਹਾਂ ਤੇ ਸਾਂਝੇ ਸੰਘਰਸ਼ ਲਈ ਵੀ ਅਸੀਂ ਹਾਮੀ ਹਾਂ। ਪਰ ਪਤਾ ਨਹੀਂ ਕੀ ਮਜਬੂਰੀਆਂ ਸੀ ਸਾਡੇ ਤਿੰਨ ਜਥੇਬੰਦੀਆਂ ਦੀ ਕਿ ਉਹਨਾਂ ਵੱਲੋਂ ਫਿਰ 26 ਤਰੀਕ, ਕਿਉਂਕਿ ਤੁਹਾਨੂੰ ਵੀ ਪਤਾ ਤੁਹਾਡੇ ਚੋਂ ਬਹੁਤ ਸਾਰੇ ਸਾਥੀਆਂ ਦੀ ਡਿਊਟੀ 26 ਜਨਵਰੀ ਦੇ ਉੱਤੇ ਲੱਗਦੀ ਏ, ਕਿਸੇ ਦੀ ਬਤੌਰ ਨੋਡਲ ਅਫਸਰ ਲੱਗਦੀ ਏ ਤੇ ਕਿਸੇ ਦੀ ਆਪਣੇ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾਣ ਦੀ ਲੱਗਦੀ ਏ। ਉਹਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਉਸ ਦਿਨ 100% ਹਾਜ਼ਰੀ ਯਕੀਨੀ ਬਣਾਉਣ ਦੀ ਵੀ ਪੱਤਰ ਜਾਰੀ ਹੁੰਦੇ ਨੇ। ਸੋ ਤੁਹਾਨੂੰ ਪਤਾ ਹੈ ਕਿ ਮੇਰੀ ਸਰਕਾਰ ਨੇ ਪਿਛਲੇ 4 ਕੁ ਮਹੀਨੇ ਪਹਿਲਾਂ ਬਦਲੀ ਵੀ ਕੀਤੀ ਸੀ। ਡੀਸੀ ਸਾਹਿਬ ਵੱਲੋਂ ਵੀ ਪੱਤਰ ਜਾਰੀ ਹੋਏ, ਜਿੱਥੇ ਮੇਰੀ ਪੋਸਟਿੰਗ ਏ ਉੱਥੇ ਹਾਜ਼ਰੀਆਂ ਵੀ ਚੈੱਕ ਹੋਈਆਂ। ਸੋ ਇੱਕ ਤਾਂ ਜਿਸ ਜਗ੍ਹਾ ਤੇ ਮੀਟਿੰਗ ਰੱਖੀ ਗਈ ਉਹ ਤੋਂ ਮੈਂ 250 200 ਕਿਲੋਮੀਟਰ ਦੂਰ ਬੈਠਾ। ਸੋ 26 ਤਰੀਕ ਦੀ ਮੀਟਿੰਗ ਜਾਂ ਇੰਨੀ ਜਲਦੀ ਮੀਟਿੰਗ ਕਰਨ ਦੀ ਕੀ ਲੋੜ ਸੀ, ਉਹ ਸਾਡੀ ਸਮਝ ਤੋਂ ਬਾਹਰ ਏ। ਪਰ ਅੱਜ ਅਸੀਂ ਜੋ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕੀਤੀ ਹੈ, ਵਿਚਾਰ ਵਟਾਂਦਰਾ ਕੀਤਾ ਹੈ, ਸਾਂਝੀ ਏਕਤਾ ਸਮੇਂ ਨੂੰ ਮੁੱਖ ਰੱਖਦੇ ਹੋਏ, ਸਾਂਝੇ ਸੰਘਰਸ਼ ਦੇ ਯਤਨਾਂ ਨੂੰ ਮੁੱਖ ਰੱਖਦੇ ਹੋਏ, ਜਿਹੜਾ ਸਾਂਝਾ ਫਰੰਟ ਪੁਰਾਣੀ ਪੈਨਸ਼ਨ ਦੇ ਲਈ ਤਿੰਨ ਜਥੇਬੰਦੀਆਂ ਵੱਲੋਂ ਬਣਾਇਆ ਗਿਆ, ਉਹਨਾਂ ਵੱਲੋਂ ਜਿਹੜਾ 25 ਤਰੀਕ ਦਾ ਪ੍ਰੋਗਰਾਮ 25 ਫਰਵਰੀ ਦਾ ਦਿੱਤਾ ਗਿਆ, ਉਸ ਪ੍ਰੋਗਰਾਮ ਨੂੰ, ਉਸ ਰੈਲੀ ਨੂੰ CPF ਕਰਮਚਾਰੀ ਯੂਨੀਅਨ ਸਮਰਥਨ ਜਾਰੀ ਕਰਦੀ ਏ। ਉਸ ਰੈਲੀ ਦੇ ਵਿੱਚ ਸਾਡਾ ਪੂਰਾ ਸਮਰਥਨ ਹੋਏਗਾ ਤੇ ਉਹਦੇ ਨਾਲ ਨਾਲ ਅਸੀਂ ਸਰਕਾਰ ਨੂੰ ਇੱਕ ਅਪੀਲ ਫਿਰ ਕਰਦੇ ਹਾਂ ਕਿ ਜੇਕਰ ਪੁਰਾਣੀ ਪੈਨਸ਼ਨ ਦਾ ਮੁੱਦਾ ਜਲਦ ਤੋਂ ਜਲਦ ਹੱਲ ਨਾ ਹੋਇਆ ਤਾਂ ਅਸੀਂ ਤੁਹਾਡੇ ਨਾਲ ਸੰਗਰੂਰ ਵਾਲੀ ਕਰਾਂਗੇ। ਜਿੱਦਾਂ ਸੰਗਰੂਰ ਦੀ ਸੀਟ ਤੁਸੀਂ ਹਰੇ ਸੀ, ਉਦਾਂ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਤੁਸੀਂ ਹਰੋਗੇ।
ਜਲੰਧਰ ਵਾਲੀ ਇੱਕ ਸੀਟ ਤੁਸੀਂ ਉਸ ਭੁਲੇਖੇ ਦੇ ਨਾਲ ਜਿੱਤੀ ਏ ਜਿਹਦੇ ਵਿੱਚ ਹਰ ਮੁਲਾਜ਼ਮ ਜਥੇਬੰਦੀ, ਜਿਹ 'ਚ CPF ਵੀ ਸੀ ਤੇ ਹੋਰ ਜਥੇਬੰਦੀਆਂ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਬੁਲਾ ਕੇ ਇਹ ਭਰੋਸਾ ਦਿੱਤਾ ਸੀ ਕਿ ਆਹ ਦੀ ਰਿਜ਼ਲਟ ਆ ਲੈਣ ਦਿਓ, ਅਸੀਂ ਜਲਦ ਤੋਂ ਜਲਦ ਤੁਹਾਡੇ ਮਸਲੇ ਹੱਲ ਕਰ ਦਿਆਂਗੇ, ਪਰ ਉਹ ਮਸਲੇ ਹੱਲ ਨਹੀਂ ਹੋਏ। ਤੇ ਅੱਜ ਮੁਲਾਜ਼ਮ ਵੀ ਉਸ ਗੱਲ ਦੇ ਉੱਤੇ ਖੜਾ ਹੈ ਕਿ ਜੇਕਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਨਾ ਹੋਈ, ਪੰਜਾਬ ਸਰਕਾਰ ਨੇ GPF ਖਾਤੇ ਖੋਲ੍ਹਣ ਵਾਲਾ ਆਪਣਾ ਜਿਹੜਾ ਕੰਮ ਹੈ ਉਹ ਪੂਰਾ ਨਾ ਕੀਤਾ, ਤਾਂ ਅਸੀਂ ਕੇਂਦਰ ਸਰਕਾਰ ਦੀ ਬਜਾਏ ਸਭ ਤੋਂ ਵੱਧ ਵਿਰੋਧ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਜਿੱਦਾਂ ਤੁਸੀਂ ਪਹਿਲਾਂ CPF ਕਰਮਚਾਰੀ ਯੂਨੀਅਨ ਦੇ ਹਰ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ, ਉਸੇ ਤਰ੍ਹਾਂ ਹਮੇਸ਼ਾ ਸਾਥ ਦਿੰਦੇ ਰਹੋਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।